Tell me what you're looking for. Yeah. Do you love me? Do you love me? What do you know? I got a feeling.
ਜੇ ਅਸੀਂ ਧਾਰਮਿਕ ਦੀ ਗੱਲ ਕਰੀਏ ਤਾਂ ਤੁਸੀਂ ਦੇਖਿਆ, 500 ਸਾਲਾਂ ਬਾਅਦ ਕਾਸ਼ੀ ਵਿਸ਼ਵਨਾਥ ਤੁਸੀਂ ਗਏ ਹੋਵੋਗੇ, ਪੂਰੀ ਦੁਨੀਆ ਦੇ ਵਿੱਚ ਵਰਲੋ ਨੰਦੀ ਗਾਂਧੀ ਦਾ ਮੂੰਹ ਸ਼ਿਵਲਿੰਗ ਕੰਨੀ ਹੁੰਦਾ ਹੈ। ਪਰ ਸਾਨੂੰ ਅਫਸੋਸ ਨਾਲ ਕਹਿਣਾ ਪੈਂਦਾ ਹੈ, ਕੱਲਾ ਕਾਸ਼ੀ ਵਿਸ਼ਵਨਾਥ ਨੰਦੀ ਗਾਂਧੀ ਇਹ ਸਾਡੇ ਭੋਲੇ ਸ਼ੰਕਰ ਦੇ ਦਰਸ਼ਨ ਹੋਣਗੇ। ਤੁਸੀਂ ਕਿੱਥੇ ਕਿੱਥੇ ਤੱਕ ਗੱਲ ਕਰੋਗੇ? ਔਰ ਮੈਂ, ਕਿਉਂਕਿ ਖੰਨਾ ਜੀ ਨੇ ਗਾਹਾਂ ਜਾਣਾ ਹੈ, ਸਾਡੇ ਪ੍ਰਧਾਨ ਮੰਤਰੀ ਜੀ ਨੇ ਪਟਿਆਲਾ ਆਉਣਾ ਹੈ, ਮੈਂ ਬਸ 2 ਮਿੰਟ ਦੇ ਵਿੱਚ ਹੀ ਆਪਣੀ ਗੱਲ ਸਮਾਪਤ ਕਰਨ ਲੱਗਿਆ। ਵੀਰੋ, ਮੈਂ ਤੁਹਾਨੂੰ ਇੱਕ ਬੇਨਤੀ ਕਰਨ ਲੱਗਿਆ, ਵੋਟਾਂ ਪਵਾ ਦਿਓ ਇੱਕ ਵਾਰੀ, ਦੁਨੀਆ ਦੀ ਕੋਈ ਤਾਕਤ ਸਾਡੀ ਨਿਸ਼ਾਨੀ ਤੋਂ ਦੂਰ ਨਹੀਂ ਕਰ ਸਕਦੀ। ਜੇ ਤੁਹਾਡੀ ਕੱਲੀ ਕੱਲੀ ਵੋਟ ਕਾਸ਼ੀ ਵਿਸ਼ਵਨਾਥ ਦਾ ਕੋਰੀਡੋਰ ਦਾ ਲਾਂਘਾ ਖੋਲ੍ਹ ਸਕਦੀ ਹੈ, ਜੇ ਤੁਹਾਡੀ ਕੱਲੀ ਕੱਲੀ ਵੋਟ ਵੀ ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਔਰ ਇਹ ਵਿਸ਼ਵਾਸ ਤੁਹਾਡੇ ਤੋਂ ਅਸੀਂ ਮਹਿਸੂਸ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਆਪੋ ਕੰਮ ਤੇ ਲੱਗੋਗੇ। ਇੰਨੀਆਂ ਕੁ ਬੇਨਤੀਆਂ ਕਰਦਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।
ਵਪਾਰੀ ਭਰਾਵਾਂ ਨਾਲ ਜੋ ਹੋਇਆ ਹੈ, ਪਰ ਸਾਨੂੰ ਉਸ ਗੱਲ ਦਾ ਮਾਣ ਵੀ ਹੈ ਕਿ ਬਰਨਾਲੇ ਦਾ ਮੈਸੇਜ ਸਾਰੇ ਪੰਜਾਬ, ਸਾਰੇ ਮੈਂ ਸਮਝਦਾ ਦੇਸ਼ 'ਚ ਗਿਆ ਹੈ। ਬੜਾ ਲੋਕਾਂ ਨੇ ਉਸ ਗੱਲ ਨੂੰ ਪ੍ਰੇਰਿਆ ਕਿ ਬਰਨਾਲਾ ਨੇ ਉਸ ਗੱਲ ਦੀ ਅਗਵਾਈ ਕਰੀ ਹੈ।
ਉੱਥੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਇਹ ਜੋ ਮਾਹੌਲ ਬਣ ਰਿਹਾ ਹੈ, ਇਹ ਅੱਜ ਦੀ ਗੱਲ ਨਹੀਂ ਹੈ, ਇਹ ਪਿਛਲੇ ਸਾਲ ਤੋਂ ਇਹ ਮਾਹੌਲ ਬਣੀ ਜਾ ਰਿਹਾ ਹੈ। ਔਰ ਇਸ ਮਾਹੌਲ ਨੂੰ ਖਰਾਬ ਕਰਨ ਵਾਲਾ ਔਰ ਇਸ ਮਾਹੌਲ ਨੂੰ ਹੱਲਾਸ਼ੇਰੀ ਦੇਣ ਵਾਲਾ ਇੱਕ ਹੀ ਬੰਦਾ ਹੈ, ਭਗਵੰਤ ਮਾਨ। ਕੱਲ੍ਹ ਵੀ ਮੈਂ ਇਹ ਜੋ ਜਥੇਬੰਦੀਆਂ ਨੇ ਜੋ ਫੈਸਲਾ ਹੈ ਕਿ ਹਰੇਕ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦਾ ਘਿਰਾਓ ਕਰਨ ਦਾ, ਜਾਂ ਇਹ ਜਥੇਬੰਦੀਆਂ ਨੇ ਜਿਹੜਾ ਵੈਸੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਹੈ, ਜੋ ਪਰਸੋਂ ਬਰਨਾਲੇ ਦੇ ਕਾਂਡ ਹੋਇਆ ਹੈ, ਜਾਂ ਵੱਖਰੇ ਵੱਖਰੇ ਸ਼ਹਿਰਾਂ ਦੇ ਵਿੱਚ ਹੋ ਰਿਹਾ ਹੈ। ਇਹਨਾਂ ਨੂੰ ਮੈਂ ਇੱਕ ਗੱਲ ਕਿਹਾ ਸੀ, ਇੱਕ ਗੱਲ ਕਿ ਵੋਟਾਂ ਤਾਂ ਪੈਣੀ ਹੈ, ਵੋਟਾਂ ਪੈਣ ਤੋਂ ਕੋਈ ਨਹੀਂ ਰੋਕ ਸਕਦਾ। ਔਰ ਵੋਟਾਂ ਪੈਣੀ ਹੈ ਸਮੁੱਚੇ ਪੰਜਾਬ ਦੇ ਵਿੱਚ ਮੋਦੀ ਸਾਹਿਬ ਦੇ।
ਬਹੁਤ ਵਧੀਆ ਹੁੰਗਾਰਾ ਹੈ, ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ। ਪੰਜਾਬ ਦੇ ਵਿੱਚ ਲੋਕ ਮੋਦੀ ਸਾਹਿਬ ਦੀ ਨੀਤੀਆਂ ਨਾਲ ਬੜੇ ਪ੍ਰਸੰਨ ਹੈ ਔਰ ਮੈਨੂੰ ਲੱਗਦਾ ਬਹੁਤ ਵੱਡੇ ਪੱਧਰ ਤੇ ਲੋਕਾਂ ਨੇ ਮੋਦੀ ਸਾਹਿਬ ਦੇ ਨਾਮ ਤੇ ਔਰ ਮੋਦੀ ਸਾਹਿਬ ਦੇ ਕੰਮਾਂ ਤੇ ਵੋਟ ਪਾਣੀ ਹੈ। ਕਿਸਾਨ ਜਥੇਬੰਦੀ ਵਿਰੋਧ ਨਹੀਂ ਕਰ ਰਹੀ, ਇਹ ਜਥੇਬੰਦੀਆਂ ਵਿਰੋਧ ਕਰਦੀ ਹੈ। ਕਿਸਾਨ ਜਥੇਬੰਦੀ ਵੱਖਰੀ ਹੈ, ਇਹ ਵੱਖਰੇ ਹੈ। ਇਹ ਤੇ ਭਗਵੰਤ ਮਾਨ ਸਾਹਿਬ ਦੇ ਹੱਲਾਸ਼ੇਰੀ ਤੇ ਇਹ ਕੀਤਾ ਜਾ ਰਿਹਾ, ਪੰਜਾਬ ਦਾ ਮਾਹੌਲ ਕੀਤਾ ਜਾ ਰਿਹਾ। ਔਰ ਮੈਂ ਇਹੀ ਕਹਿ ਸਕਦਾ ਕਿ ਵੋਟ ਤਾਂ ਪੈਣੀ ਹੈ, ਵੋਟ ਪੈਣ ਤੋਂ ਕੋਈ ਨਹੀਂ ਰੋਕ ਸਕਦਾ। ਔਰ ਲੋਕਾਂ ਨੇ ਇਹ ਫੈਸਲਾ ਲੈ ਹੀ ਲਿੱਤਾ ਕਿ ਮੋਦੀ ਸਾਹਿਬ ਨੂੰ ਵੋਟ ਪਾਣੀ ਹੈ। ਮੈਂ ਦੇਖੋ, ਜੋ ਕਿਸਾਨ ਹਨ, ਉਹਨਾਂ ਦੇ ਹਿੱਤਾਂ ਦੇ ਵਿੱਚ ਤਾਂ ਮੋਦੀ ਸਾਹਿਬ ਹੈਗੇ ਹੀ ਹੈਗੇ ਔਰ ਉਹ ਵੀ ਮੋਦੀ ਸਾਹਿਬ ਦੇ ਨਾਲ ਆ। ਕਿਸਾਨਾਂ ਦੀ ਜੋ ਮੁੱਖ ਮੁੱਦਾ ਹੈ ਆਮਦਨੀ ਵਧਾਉਣ ਦਾ, ਉਹਦਾ ਵੀ ਮੈਂ ਸ਼ੁਭਚਿੰਤਕ ਹੈ ਔਰ ਮੈਂ ਉਹਨਾਂ ਦੀ ਮਦਦ ਕਰਾਂਗਾ ਔਰ ਮੋਦੀ ਸਾਹਿਬ ਨੇ ਤਾਂ ਕਰਨੀ ਕਰਨੀ ਹੈ। ਇਹ ਜਥੇਬੰਦੀ ਜੋ ਹੈਗੀ, ਜਿਹਦੀ ਤੁਸੀਂ ਗੱਲ ਕਰ ਰਹੇ ਹੋ, ਉਹਦੇ ਵਿੱਚ ਫਰਕ ਹੈ। ਇਹ ਤਾਂ ਭਗਵੰਤ ਮਾਨ ਦੀ ਹੱਲਾਸ਼ੇਰੀ ਕਰਕੇ ਇਹ ਕੰਮ ਕਰ ਰਹੇ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ 2 ਦਿਨਾਂ ਦੇ ਪੰਜਾਬ ਦੌਰੇ ਤੇ ਨੇ, ਮੰਨਦੇ ਹੋ ਕਿ ਇਹਦੇ ਨਾਲ ਭਾਜਪਾ ਨੂੰ ਪੰਜਾਬ ਦੇ ਵਿੱਚ ਵੱਡਾ ਹੁਲਾਰਾ ਮਿਲੇਗਾ?
ਬਿਲਕੁਲ ਮਿਲੇਗਾ, ਬਿਲਕੁਲ ਮਿਲੇਗਾ। ਵੈਸੇ ਹੀ ਲੋਕ ਮੋਦੀ ਸਾਹਿਬ ਦੇ ਭਗਤ ਹੈ ਔਰ ਇਹਦੇ ਨਾਲ ਦੇਖਣਾ ਚਾਹੁੰਦੇ ਮੋਦੀ ਸਾਹਿਬ ਨੂੰ। ਮੈਨੂੰ ਲੱਗਦਾ ਬਹੁਤ ਫਰਕ।
ਪਿਛਲੇ ਦਿਨ ਇੱਕ ਕਾਂਗਰਸੀ ਉਮੀਦਵਾਰ ਵੱਲੋਂ ਜੋ ਯੂਪੀ ਬਿਹਾਰ ਦੇ ਲੋਕਾਂ ਬਾਰੇ ਬਿਆਨ ਦਿੱਤਾ ਗਿਆ ਸੀ।
ਬਹੁਤ ਮਾੜੀ ਗੱਲ ਹੈ, ਗਲਤ ਗੱਲ ਹੈ। ਹਰੇਕ ਨੂੰ ਕਿੱਥੇ ਵੀ ਜਾ ਕੇ ਕੰਮ ਕਰਨ ਦਾ ਮੌਕਾ ਮਿਲਣਾ ਚਾਹੀਦਾ ਹੈ ਤੇ ਇਹ ਗੱਲ ਤੇ ਆਪਾਂ ਖੰਡਨ ਕਰਦੇ ਸੀ।
ਪੰਜਾਬ ਦੇ ਵਿੱਚ ਨਸ਼ੇ ਦੀ ਪ੍ਰੋਬਲਮ ਆ ਜਿਹੜੀ ਆਮ ਆਦਮੀ ਪਾਰਟੀ ਦਾ ਮੁੱਖ ਮੁੱਦਾ ਸੀ 22 ਦੇ ਵਿੱਚ, ਜਿਉਂ ਦੀ ਤਿਉਂ ਬਣੀ ਹੋਈ ਹੈ, ਉਹਦੇ ਬਾਰੇ ਤੇ?
ਦੇਖੋ, ਇੱਕ ਵੀ ਵਾਅਦਾ ਆਮ ਆਦਮੀ ਪਾਰਟੀ ਦਾ ਜੋ 2 ਸਾਲ ਪਹਿਲਾਂ ਪੰਜਾਬ ਦੇ ਲੋਕਾਂ ਦੇ ਨਾਲ ਕੀਤਾ ਸੀ, ਇੱਕ ਵੀ ਵਾਅਦਾ ਪੂਰਾ ਨਹੀਂ ਹੋਇਆ। ਨਾ ਸਾਡੀ ਮਾਤਾਵਾਂ ਨੂੰ, ਭੈਣਾਂ ਨੂੰ 1000 ਰੁਪਇਆ ਮਿਲਿਆ ਔਰ ਨਾ ਨਸ਼ਾ ਮੁਕਤ ਪੰਜਾਬ ਹੋਇਆ। ਪਰ ਸਭ ਤੋਂ ਵੱਡਾ ਮੁੱਦਾ ਪੰਜਾਬ ਦਾ ਹੈ ਰੋਜ਼ਗਾਰੀ। ਜਦ ਤੱਕ ਰੋਜ਼ਗਾਰੀ ਆਪਾਂ ਪੈਦਾ ਨਹੀਂ ਕਰਾਂਗੇ, ਤਬ ਤੱਕ ਨਾ ਨਸ਼ਾ ਦੇ ਖਿਲਾਫ ਲੜਾਈ ਲੜ ਸਕਦੇ ਹਾਂ ਆਪਾਂ, ਨਾ ਗੈਂਗਸਟਰਸ ਦੇ ਖਿਲਾਫ ਲੜਾਈ ਲੜ ਸਕਦੇ। ਤੇ ਜਦ ਤੱਕ ਰੋਜ਼ਗਾਰੀ ਦੇ ਬਾਰੇ ਸਰਕਾਰ ਕੁਝ ਨਹੀਂ ਸੋਚਦੀ, ਤਬ ਤੱਕ ਇਹਦਾ ਕੋਈ ਹੱਲ ਨਹੀਂ ਹੈ। ਔਰ ਦੂਜੀ ਗੱਲ ਇਹ ਹੈ ਕਿ ਇਹ ਜੋ ਮਾਹੌਲ ਭਗਵੰਤ ਮਾਨ ਸਾਹਿਬ ਨੇ ਬਣਾ ਦਿੱਤਾ ਹੈ ਪੰਜਾਬ ਦੇ ਵਿੱਚ, ਇਹ ਦੋ ਚਾਰ ਜਥੇਬੰਦੀਆਂ ਨੂੰ ਹੱਲਾਸ਼ੇਰੀ ਦੇ ਕੇ, ਇਸ ਮਾਹੌਲ ਦੇ ਵਿੱਚ ਕਿਸੇ ਵਪਾਰੀ ਨੇ ਇੱਥੇ ਫੈਕਟਰੀ ਲਾਣੀ ਨਹੀਂ ਹੈ। ਔਰ ਜਦ ਤੱਕ ਇੱਥੇ ਫੈਕਟਰੀਆਂ ਨਹੀਂ ਲੱਗਣਗੀ ਤੇ ਕੰਮ ਕਿੱਥੇ ਹੋਣਗੇ? ਕੰਮ ਨਹੀਂ ਹੋਣਗੇ ਤੇ ਰੋਜ਼ਗਾਰੀ ਕਿੱਥੇ ਪੈਦਾ ਹੋਣੀ ਹੈ? ਮੈਨੂੰ ਲੱਗ ਰਿਹਾ ਲੋਕ ਸੰਗਰੂਰ ਦੇ 101% ਮੋਦੀ ਸਾਹਿਬ ਨੂੰ ਇੱਥੇ ਸੇਵਾ ਕਰਨ ਦਾ ਮੌਕਾ ਦੇਣਗੇ।